ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੀ ਕੇਂਦਰੀ ਜੇਲ੍ਹ ਵਿੱਚ ਅੱਜ ਤੜਕੇ ਸਵੇਰ ਹੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਵਿੱਚ ਕਈ ਏ ਕੈਟਾਗਰੀ ਦੇ ਗੈਂਗਸਟਰ ਬੰਦ ਹਨ, ਜਿਸ ਨੂੰ ਲੈ ਕੇ ਹੀ ਲਗਾਤਾਰ ਪੰਜਾਬ ਪੁਲਿਸ ਵੱਲੋਂ ਅਤੇ ਬਠਿੰਡਾ ਦੇ ਜੇਲ੍ਹ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਅੱਜ ਤੜਕ ਸਵੇਰ ਹੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਠ ਡੀਐਸਪੀ ਸਹਿਬਾਨ ਤੇ ਦੋ ਸੌ ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਚੈਕਿੰਗ ਕੀਤੀ ਗਈ ਅਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਕਿ ਕੁਝ ਫੜਿਆ ਗਿਆ ਜਾਂ ਕੋਈ ਮਾਮਲਾ ਦਰਜ ਕੀਤਾ, ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਜੋ ਵੀ ਡਾਟਾ ਹੋਵੇਗਾ ਉਹ ਤੁਹਾਨੂੰ ਦੇ ਦਿੱਤਾ ਜਾਵੇਗਾ। ਨਰਿੰਦਰ ਸਿੰਘ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕਿੰਨੇ ਵਜੇ ਸਟਾਰਟ ਕੀਤਾ ਸੀ ਸਰਚ ਅਭਿਆਨ ਸਰ, ਤੇ ਕੀ ਕੀ ਰਿਕਵਰੀ ਹੋਈ ਹੈ ਸਰ?
ਹਾਂ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ ਪੁਲਿਸ ਵੱਲੋਂ ਅੱਜ ਕੇਂਦਰੀ ਜੇਲ੍ਹ ਬਠਿੰਡਾ ਦੀ ਜਿਹੜੀ ਸਰਪ੍ਰਾਈਜ਼ ਚੈਕਿੰਗ ਸਾਡੇ ਵੱਲੋਂ ਕੀਤੀ ਗਈ। ਇਸ ਚੈਕਿੰਗ ਦੇ ਵਿੱਚ ਸਾਡੇ ਵੱਲੋਂ ਅ, ਅੱਠ ਜਿਹੜੇ ਡੀਐਸਪੀ ਸਾਹਿਬਾਨ ਸੀਗੇ, ਉਹਨਾਂ ਦੇ ਨਾਲ ਉਹਨਾਂ ਦੀ ਐਸਐਚਓ ਸਾਹਿਬਾਨ ਦੀ ਟੀਮਾਂ, ਸਾਰੀ ਕੁੱਲ ਮਿਲਾ ਕੇ ਦੋ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਡਿਪਲੋਏ ਕੀਤੇ ਗਏ ਸੀਗੇ। ਅਲੱਗ-ਅਲੱਗ ਟੀਮਾਂ ਦੇ ਵਿੱਚ ਅਲੱਗ-ਅਲੱਗ ਜਿਹੜੇ ਜ਼ੋਨ ਬਣੇ ਹੋਏ ਨੇ, ਉਹਦੇ ਵਿੱਚ ਚੈਕਿੰਗ ਕੀਤੀ ਗਈ, ਸਰਪ੍ਰਾਈਜ਼ ਚੈਕਿੰਗ। ਇਸ ਚੈਕਿੰਗ ਦੌਰਾਨ ਜਿਹੜੇ ਜੇਲ੍ਹ ਅਫੀਸ਼ੀਅਲਸ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਵੀ ਨਾਲ ਡਿਪਲੋਏ ਕੀਤਾ ਗਿਆ ਸੀਗਾ। ਸੋ ਇਹ ਸਰਚ ਅਭਿਆਨ ਅਸੀਂ ਤਕਰੀਬਨ ਸਵੇਰੇ ਸੱਤ ਵਜੇ ਸਟਾਰਟ ਕੀਤਾ ਸੀਗਾ ਤੇ ਤਿੰਨ ਘੰਟੇ ਤੇ ਜਿਹੜੀ ਸਾਰੇ ਜਿਹੜੀ ਸਰਪ੍ਰਾਈਜ਼ ਚੈਕਿੰਗ ਆ, ਉਹ ਕਰੀਬ ਇੱਥੇ ਕੀਤੀ ਗਈ ਹੈ। ਅਸੀਂ ਚੈਕਿੰਗ ਦੀ ਜਿਹੜੀ ਕੰਪਾਈਲ ਰਿਪੋਰਟ ਹੈਗੀ ਹੈ, ਉਹ ਜਲਦੀ ਹੀ ਅਸੀਂ ਅਹ, ਤੁਹਾਡੇ ਨਾਲ ਜੇ ਅਹ, ਜਿਹੜੀ ਵੀ ਕੋਈ ਸਾਨੂੰ ਬਰਾਮਦਗੀ ਹੋਈ, ਉਹ ਸ਼ੇਅਰ ਕੀਤੀ ਜਾਊਗੀ।